ਚਾਈਨਾ ਵਾਲੇ ਬੰਦੇ ਨਾਲ ਫਾਈਟ ਹੋਈ। ਉਹਨੇ ਮੈਨੂੰ ਕੀ, ਮੈਂ ਕੀ ਉਹਨੂੰ ਫੜਨ, ਉਹਨਾਂ ਦੋ ਬੰਦੇ ਮੈਨੂੰ ਆ ਕੇ ਫੜ ਲਿਆ ਤੇ ਮੈਨੂੰ ਨਾਲੇ ਸੁੱਟਤਾ।
ਜਦੋਂ ਦੋ ਬੰਦੇ ਤੁਹਾਡੇ ਸਾਹਮਣੇ ਖੜੇ ਸੀ, ਘੇਰੇ ਗਏ ਤੁਸੀਂ ਪਾਣੀ ਦੇ ਵਿੱਚ, ਮਨ 'ਚ ਕੀ ਚੱਲ ਰਿਹਾ ਸੀ ਅੱਜ?
ਮਨ 'ਚ ਇਹ ਹੁਣ ਅੱਜ ਨਹੀਂ ਬਚਦੇ, ਬਸ ਗਏ ਹੁਣ ਇੱਥੇ।
ਉਹਨਾਂ ਕੋਲ ਕਿਹੜੇ ਹਥਿਆਰ ਸੀ?
ਉਹਨਾਂ ਦੇ ਕੋਲ ਇੱਕ ਕਮੱਟੀ ਜੋ ਪਿੱਛੋਂ ਬਟਨ ਨੱਪਦੇ ਸੀ, ਅਗਲੇ ਬੰਨੇ ਤਿੰਨ ਕੰਡੇ ਜਿਹੇ ਬਣਦੇ ਸੀ, ਰਾੜ ਹੁੰਦੀ ਇੱਕ। ਅੱਛਾ। ਉਹ ਜਿਹਦੇ ਵੀ ਧੌਣ ਧੂਣ ਕਿਤੇ ਵੱਜਦੀ, ਉਹ ਧੌਣ ਗਈ ਸੀ। ਏਦਾਂ ਫਾਈਟ ਪੱਥਰ ਪੁੱਥਰ ਹੁੰਦੇ ਵੱਜਦੇ ਰਹੇ। ਫਿਰ ਜਦੋਂ ਉਹਨਾਂ ਦੀ ਫੌਜ ਉੱਧਰ ਪਿੱਛੋਂ ਜ਼ਿਆਦਾ ਆ ਗਈ, ਫਿਰ ਉਹ ਰਾਤ ਦਾ ਟਾਈਮ ਸੀ ਤੇ ਰਾਤ ਦੇ ਟਾਈਮ ਦੇ ਵਿੱਚ ਜ਼ਿਆਦਾ ਕੰਮ ਖਰਾਬ ਹੋ ਗਿਆ।
ਸ਼ਹਾਦਤਾਂ ਕਿੰਨੀਆਂ ਕੁ ਹੋਈਆਂ ਉੱਧਰ ਉੱਧਰ ਹੀ?
ਉਹਦੇ ਵਿੱਚ ਆਪਣੇ 20 ਜਵਾਨ ਸ਼ਹੀਦ ਹੋਏ ਆ।
ਜਦੋਂ ਤੁਹਾਨੂੰ ਵੀਰ ਚੱਕਰ ਮਿਲਦਾ ਵਾ, ਇਹ ਕਦੋਂ ਮਿਲਦਾ ਫਿਰ?
ਮੈਨੂੰ ਇਹ ਅਵਾਰਡ ਮਿਲਿਆ 23 ਨਵੰਬਰ 2021 'ਚ। ਮੈਨੂੰ ਮੇਰੇ ਸਾਲ ਬਾਅਦ ਕਰਨਲ ਰਾਮਨਾਥ ਕੋਵਿੰਦ ਤੋਂ ਮੈਨੂੰ ਅਵਾਰਡ ਮਿਲਿਆ ਜੀ।
ਅੱਜ ਕੱਲ੍ਹ ਹੁਣ ਤੁਸੀਂ ਕੀ ਸੇਵਾਵਾਂ ਨਿਭਾ ਰਹੇ ਹੋ? ਹੁਣ ਰਿਟਾਇਰਮੈਂਟ ਤੇ ਹੋ ਤੇ ਕੀ ਸੇਵਾਵਾਂ ਨਿਭਾ ਰਹੇ ਹੋ?
ਮੈਂ ਸਾਰਾ ਤੁਸੀਂ ਦੇਖ ਹੀ ਰਹੇ ਹੋ, ਮੈਂ ਸਕੂਲ ਵਿੱਚ ਸਿਕਿਉਰਿਟੀ ਗਾਰਡ ਜੋਬ ਕਰਦਾ। ਇੱਥੇ ਵੀ ਆ ਕੇ ਫਿਰ ਬੱਚਿਆਂ ਨੂੰ ਮੈਂ ਗਾਈਡੈਂਸ ਕਰਦਾ ਵਾਂ, ਉਹਨਾਂ ਨੂੰ ਪ੍ਰੇਰਿਤ ਕਰਦਾ ਭਰਤੀ ਹੋਣ ਵਾਸਤੇ।
ਸਿਕਿਉਰਿਟੀ ਗਾਰਡ ਤੁਸੀਂ ਕਰ ਰਹੇ ਹੋ ਨਾ?
ਹਾਂਜੀ, ਹਾਂਜੀ।
ਤੇ ਕਦੀ ਮਨ ਚ ਆਈ ਨਹੀਂ ਵੀ ਐਡਾ ਵੱਡਾ ਸਾਨੂੰ ਮਾਨ ਸਨਮਾਨ ਮਿਲਿਆ, ਕੋਈ ਵੱਡੀ ਨੌਕਰੀ ਮਿਲਣੀ ਚਾਹੀਦੀ? ਕੋਈ ਰੋਸ ਹੈਗਾ ਮਨ 'ਚ?
ਹਾਂਜੀ, ਰੋਸ ਤੇ ਚਲੋ ਹੁੰਦਾ ਹੀ ਹਰ ਇੱਕ ਨੂੰ। ਸਟਾਰਟਿੰਗ ਵਿੱਚ ਜਦੋਂ ਮੈਨੂੰ ਅਵਾਰਡ ਮਿਲਿਆ ਸੀ, ਬੜੇ ਹਰ ਇੱਕ ਕਹਿੰਦਾ ਕਿ ਯਾਰ ਤੇਰਾ ਐਡਾ ਵੱਡਾ ਅਵਾਰਡ ਆ, ਤੈਨੂੰ ਜੋਬ, ਤੂੰ ਜਾ, ਐਸ ਪਾਸੇ ਜਾ, ਐਸ ਪਾਸੇ ਜਾ। ਆਰਮੀ 'ਚ ਮੈਨੂੰ ਕਹਿੰਦੇ ਤੈਨੂੰ ਤੇ ਜਾ ਕੇ ਤੂੰ ਹੁਣ ਫੌਜ 'ਚ ਰਿਟਾਇਰਮੈਂਟ ਚੱਲਿਆ ਘਰ, ਤੇ ਤੈਨੂੰ ਹੁਣ ਜਾਂਦੇ ਤੈਨੂੰ ਕੋਈ ਨਾ ਕੋਈ ਸਰਕਾਰੀ ਜੋਬ ਮਿਲ ਜਾਣੀ ਆ, ਕੋਈ ਨਾ ਕੋਈ ਚੀਜ਼ ਤੈਨੂੰ ਪੱਕਾ ਮਿਲਣੀ ਆ। ਬਿਲਕੁਲ। ਉਦੋਂ ਮੇਰੇ ਮਨ 'ਚ ਥੋੜ੍ਹਾ ਖਿਆਲ ਹੈਗਾ ਸੀ, ਯਾਰ ਮੈਨੂੰ ਮਿਲਿਆ ਨਹੀਂ, ਨਾ ਮੈਨੂੰ ਕਿਸੇ ਨੇ ਪੁੱਛਿਆ ਵਾ।
ਦੋਸਤੋ, ਜਦੋਂ ਦੇਸ਼ ਦੀ ਰੱਖਿਆ ਦੀ ਗੱਲਬਾਤ ਆਉਂਦੀ ਹੈ ਨਾ, ਤੇ ਸਭ ਤੋਂ ਪਹਿਲਾਂ ਸਾਡੀ ਫੌਜ ਜਿਹੜੀ ਹੈ ਨਾ, ਉਹਨਾਂ ਦਾ ਜ਼ਿਕਰ ਸਾਹਮਣੇ ਆਉਂਦਾ ਹੈ। ਬੜੇ ਬੜੇ ਬਹਾਦਰ ਯੋਧੇ ਹੋਏ ਨੇ ਸਾਡੀ ਫੌਜ ਆਰਮੀ ਦੇ, ਔਰ ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਾਡੀ ਸਿੱਖ ਰੈਜੀਮੈਂਟ ਔਰ ਸਾਡੇ ਸਰਦਾਰਾਂ ਦੀ ਗੱਲ ਆਉਂਦੀ ਹੈ, ਤੇ ਬਹੁਤ ਸਾਰੀਆਂ ਵੀਡੀਓ ਤੁਸੀਂ ਵਾਇਰਲ ਹੁੰਦੀਆਂ ਦੇਖੀਆਂ ਕਿ ਫੌਜੀ ਜਵਾਨ ਨੇ ਅੱਜ ਕੁੱਟ-ਕੁੱਟ ਕੇ ਭਜਾਏ ਡਾਂਗਾਂ ਦੇ ਨਾਲ। ਪਿਛਲੇ ਸਮੇਂ ਇੱਕ ਵੀਡੀਓ ਵੀ ਵਾਇਰਲ ਹੋਈ ਦੇਖੀ ਹੋਏਗੀ ਕਿ ਇੱਕ ਸਿੱਖ ਨੌਜਵਾਨ ਜਿਹੜਾ ਉਹ ਤੁਹਾਨੂੰ ਚਾਈਨੀਜ਼ ਫੌਜਾਂ ਦੇ ਨਾਲ ਇਕੱਲਾ ਹੀ ਭਿੜਦਾ ਹੋਇਆ ਨਜ਼ਰ ਆਇਆ। ਇਸ ਤਰ੍ਹਾਂ ਦੇ ਇੱਕ ਸਿੱਖ ਨੌਜਵਾਨ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਵੀਰ ਤਜਿੰਦਰ ਸਿੰਘ।
ਵੀਰ ਚੱਕਰ ਜਿਹੜਾ ਉਹ ਹਾਸਲ ਕੀਤਾ ਫੌਜ ਦੇ ਵਿੱਚ ਰਹਿੰਦਿਆਂ ਹੋਇਆਂ, ਤੇ ਬਹੁਤ ਵੱਡੀ ਲੜਾਈ ਜਿਹੜੀ ਇਹਨਾਂ ਨੇ ਲੜੀ, ਜਿਹੜੀ ਹੱਥੋਂ ਪਾਈ ਵਾਲੀ ਲੜਾਈ, ਜਿਹੜੀ ਹਥਿਆਰਾਂ ਵਾਲੀ ਲੜਾਈ, ਉਹ ਤਾਂ ਦੂਰੋਂ ਬੰਦਾ ਖੜ ਕੇ ਲੜਦਾ ਨਾ, ਤੇ ਜਿਹਦੀ ਕਿਸਮਤ ਹੁੰਦੀ ਉਹ ਜਿੱਤ ਜਾਂਦਾ। ਪਰ ਜਦੋਂ ਆਹਮੋ ਸਾਹਮਣੇ ਹੱਥੋਂ ਪਾਈ ਵਾਲੀ ਲੜਾਈ ਜਿਹੜੀ ਆ, ਉਹ 'ਚ ਬਹੁਤ ਖਤਰਨਾਕ ਹਥਿਆਰ ਚਾਈਨਾ ਕੋਲ, ਤੁਹਾਨੂੰ ਪਤਾ, ਤੇ ਸਾਡੇ ਵਾਲਿਆਂ ਕੋਲ ਡਾਂਗਾ ਸੋਟੇ। ਆਪਾਂ ਗੱਲਬਾਤ ਕਰਦੇ ਹਾਂ, ਵੀਰ ਤਜਿੰਦਰ ਸਿੰਘ ਨੂੰ ਮਿਲਾਉਂਦੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਉਹ ਲੜਾਈ ਜਿਹੜੀ ਹੋਈ ਸੀ, ਪਹਿਲਾਂ ਇਹ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਕਦੋਂ ਹੋਈ ਸੀ ਤੇ ਕਿੱਥੇ ਹੋਈ ਸੀ?
ਇਹ ਸਰ ਲੜਾਈ ਚਾਇਨਾ ਨਾਲ ਸਾਡੀ ਲੜਾਈ ਹੋਈ ਆ ਜੀ। 15 ਜੂਨ 2020 ਸਾਡੀ ਇਹ ਲੜਾਈ ਹੋਈ ਹੈ ਜੀ।
2020?
20 'ਚ।
ਜੀ। ਸਾਹਮਣੇ ਕਿੰਨੀ ਫੌਜ ਸੀ ਤੇ ਤੁਹਾਡੇ ਕੋਲ ਕਿੰਨੇ ਬੰਦੇ ਸੀ?
ਸਟਾਰਟਿੰਗ ਦੇ ਟਾਈਮ ਤੇ ਤਾਂ ਪਹਿਲਾਂ ਚਾਇਨਾ ਦੀ ਆਰਮੀ ਸਾਡੇ ਤੋਂ ਥੋੜ੍ਹੀ ਘੱਟ ਸੀਗੀ ਗਿਣਤੀ ਵਿੱਚ। ਸਾਡੀ ਕਮ ਸੇ ਕਮ 550 ਦੀ ਨਫਰੀ ਸੀਗੀ। ਤੇ ਚਾਇਨਾ ਦੀ ਸੀ 250 ਬੰਦੇ, 150, 100, 150, 250 ਬੰਦੇ ਦੇ ਕਰੀਬ।
ਤੁਹਾਡੇ ਕਿੰਨੇ ਆਖਿਆ ਜੀ?
550 ਦੀ।
ਤੁਹਾਡੇ 550, ਉਧਰ ਕਿੰਨੇ ਸੀ?
ਉਹ 150 ਦੇ, 200 ਦੇ, ਇੱਦਾਂ 250 ਦੇ ਕਰੀਬ।
150 ਤੋਂ। ਲੜਾਈ ਸ਼ੁਰੂ ਕਿਸ ਤਰ੍ਹਾਂ ਹੁੰਦੀ ਹੈ?
ਲੜਾਈ ਇਹ ਸਰ ਸ਼ਾਮ ਦਾ ਟਾਈਮ ਸੀਗਾ ਇਹ। ਕਾਫੀ 5:30 ਵਜੇ ਦਾ ਟਾਈਮ ਹੋ ਗਿਆ ਸੀਗਾ। ਪਹਿਲਾਂ ਤੇ ਸੁਬਾਹ ਤੋਂ ਕਾਨਫਰੰਸ ਹੀ ਹੁੰਦੀ ਰਹੀ ਸਾਡੀ। ਉਹ ਲੜਾਈ ਇਸ ਚੀਜ਼ ਦੀ ਕਿ ਉਹ 14 PP point ਹੈ ਇੱਕ।
14 PP?
Point.
ਜੀ।
ਤੇ ਉਹ ਜਗ੍ਹਾ ਤੇ ਉਹਨਾਂ ਨੇ ਆ ਕੇ, ਉਹ ਤੋਂ ਅੱਗੇ ਆ ਕੇ ਉਹਨਾਂ ਨੇ ਟੈਂਟ ਲਾਇਆ ਸੀਗਾ, ਪਰ ਚਾਈਨਾ ਨੇ। ਉਹ ਕਹਿੰਦੇ ਕਿ ਇਹ ਏਰੀਆ ਸਾਡਾ ਆ, ਇੰਡੀਆ ਵਾਲੇ ਕਹਿੰਦੇ ਇਹ ਏਰੀਆ ਸਾਡਾ ਆ। ਇਸੇ ਦੌਰਾਨ ਇਹਨਾਂ ਦੀ ਕਾਨਫਰੰਸ ਹੁੰਦੀ, ਡੇਲੀ ਹੁੰਦੀ ਸੀ, ਚੱਲਦੀ ਸੀ।
ਜੀ।
ਤੇ ਉਸ ਦਿਨ ਵੀ ਉਹਨਾਂ ਨੂੰ ਚਾਈਨਾ ਨੂੰ ਸਮਝਾਉਣ ਹੀ ਗਏ ਸੀਗੇ, ਕਿਉਂਕਿ ਡੇਲੀ ਉਹਨਾਂ ਨੂੰ ਸਮਝਾਉਂਦੇ ਸੀ ਕਿ ਉਹ ਅੱਜ ਲੈ ਨੇ, ਕੱਲ੍ਹ ਲੈ ਨੇ, ਅੱਜ ਲੈ ਨੇ, ਕੱਲ੍ਹ ਲੈ ਨੇ, ਇੱਦਾਂ ਕੰਮ ਸਿਲਸਿਲਾ ਚੱਲਦਾ ਜਾਂਦਾ ਸੀ। ਪਰ ਉਹ ਆਪਣਾ ਟੈਂਟ ਉੱਥੋਂ ਲੈ ਕੇ ਨਹੀਂ ਸੀ ਜਾਂਦੇ। ਉਹਨਾਂ ਦਾ ਕਾਫੀ ਸਮਾਨ ਉੱਥੇ, ਉਹਨਾਂ ਦਾ ਐਟਮ ਦਾ ਬੰਦੋਬਸਤ ਸਾਰਾ ਉਹਨਾਂ ਟੈਂਟ ਵਿੱਚ ਰੱਖਿਆ ਸੀਗਾ। ਤੇ ਉਸ ਦਿਨ ਫਿਰ ਜਦੋਂ ਨਹੀਂ ਸੀ ਮੰਨੇ, ਫਿਰ ਸਾਡੀ ਆਰਮੀ ਵੀ ਕਾਫੀ ਉਸ ਦਿਨ 400-500 ਬੰਦਾ, 550 ਦੇ ਕਰੀਬ ਬੰਦਾ ਸੀਗਾ ਸਾਡਾ। ਫਿਰ ਉਹਨਾਂ ਨੇ ਕਿਹਾ ਨਹੀਂ, ਇੱਦਾਂ ਇਹ ਨਹੀਂ ਮੰਨਣਾ। ਫਿਰ ਉਹ ਸਾਨੂੰ ਸਾਡੇ ਅਫਸਰ ਨੇ ਕਿਹਾ ਵੀ ਹੁਣ ਇਹਨਾਂ ਦਾ ਟੈਂਟ ਟੁੰਟ ਤੋੜ ਦਿਓ, ਇਹਨਾਂ ਨੂੰ ਇੱਥੋਂ ਅੱਗੇ ਲਾ ਕੇ ਭਜਾਓ ਇਹਨਾਂ ਨੂੰ। ਫਿਰ ਉਹ ਟੈਂਟ ਜਦੋਂ ਅਸੀਂ ਅੱਗੇ ਵਧੇ, ਅੱਗੇ ਸਭ ਤੋਂ ਅੱਗੇ ਬਿਹਾਰ ਰੈਜੀਮੈਂਟਸ ਲੱਗੀ ਸੀ।
ਜੀ।
ਫਿਰ ਪਿੱਛੇ 3 ਪੰਜਾਬ ਸੀਗੀ। ਉਹ ਤੋਂ ਪਿੱਛੇ ਸਾਡੀ ਰੈਜੀਮੈਂਟ 3 ਮੀਡੀਅਮ ਸੀਗੀ। ਜਦੋਂ ਉਹਨਾਂ ਨੇ ਸਾਨੂੰ, ਮੈਨੂੰ ਇਸ ਚੀਜ਼ ਤੇ ਬਹੁਤ ਵਧੀਆ ਲੱਗਾ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਹੁਣ ਤੁਸੀਂ ਇਹਨਾਂ ਤੇ ਕਬਜ਼ਾ ਕਰੋ, ਵੀ ਟੈਂਟ ਟੁੰਟ ਤੋੜ ਦਿਓ। ਫਿਰ ਸਾਡੇ ਸਰਦਾਰਾਂ ਨੇ, ਤੁਹਾਨੂੰ ਪਤਾ ਇੱਕੋ ਗੱਲ ਹੈ, ਜੈਕਾਰਾ ਆਪਣਾ ਫੜ ਲਓ। ਜੈਕਾਰੇ ਬੁਲਾਏ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਨੂੰ ਸਾਡੇ ਇਸ ਜੈਕਾਰੇ ਤੇ ਮਾਣ ਆ।
ਹਾਂ।
ਫਿਰ ਸਭ ਤੋਂ ਅੱਗੇ ਜਿੱਦਾਂ ਬਿਹਾਰ ਸੀ, ਉਹ ਤੋਂ ਅਸੀਂ ਉਹ ਜੈਕਾਰੇ ਬੁਲਾ ਬੁਲਾ ਕੇ, ਰੌਲਾ ਪਾ ਕੇ ਸਭ ਤੋਂ ਅੱਗੇ ਅਸੀਂ ਹੋ ਗਏ। ਅੱਗੇ ਜਾ ਕੇ ਜੇ ਚਾਈਨਾ ਦਾ ਟੈਂਟ ਲੱਗਾ, ਟੈਂਟ ਟੁੰਟ ਤੋੜਤਾ, ਉਹਨਾਂ ਦੇ ਪੰਜ ਛੇ ਬੰਦੇ ਕਾਫੀ ਕੈਪਚਰ ਹੀ ਕਰ ਲਏ। ਫਿਰ ਉੱਥੇ ਬਿਹਾਰ ਦੇ ਨਾਲ ਉਹਨਾਂ ਦੀ ਪਹਿਲਾਂ ਵੀ ਇਹਨਾਂ ਦੀ ਪੈਟਰੋਲਿੰਗ ਪਾਰਟੀ ਚੱਲਦੀ ਹੁੰਦੀ ਸੀ ਤੇ ਉਹ ਕਦੀ ਇੱਕ ਦੂਜੇ ਨੂੰ, ਕਦੀ ਉਹ ਕੁੱਟ ਕੇ ਉਹਨਾਂ ਨੂੰ ਭਜਾਉਂਦੇ, ਕਦੀ ਉਹ ਉਹਨਾਂ ਨੂੰ ਕੁੱਟ ਕੇ ਭਜਾਉਂਦੇ ਸੀ।
ਮਤਲਬ ਘੁਰ ਘੁਰ ਪਹਿਲਾਂ ਹੁੰਦੀ ਰਹਿੰਦੀ ਸੀ।
ਪਹਿਲਾਂ ਇੱਕ ਮਹੀਨਾ ਪਹਿਲਾਂ ਚੱਲਦੀ ਸੀ ਇਹ।
ਤੇ ਅਸੀਂ ਤਾਂ ਉਹਨਾਂ ਦੇ ਬੰਦੇ ਨੂੰ ਕੈਪਚਰ ਕੀਤਾ ਸੀ, ਉਹ ਬਿਹਾਰ ਵਾਲੇ ਜਿਹੜੀ ਰੈਜੀਮੈਂਟ ਉਹ ਉਹਨਾਂ ਨੂੰ ਜਾ ਕੇ ਕੁੱਟਣ ਲੱਗ ਪਏ ਸੀ। ਪੂਰਾ ਉਹਨਾਂ ਨੇ ਕਾਫੀ ਉਹਨਾਂ ਨੂੰ ਕੁੱਟਿਆ ਕੱਟਿਆ ਚਾਈਨਾ ਵਾਲਿਆਂ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਨਾ ਮਾਰੋ। ਇਹ ਰੀਅਲ ਹਕੀਕਤ ਹੈ ਜੀ, ਜੋ ਰੀਅਲ ਸੱਚਾਈ ਉਹ ਹੀ ਆ ਜੀ।
ਹਾਂ, ਤੁਸੀਂ ਰੋਕਿਆ ਪਰ ਬਿਹਾਰ ਵਾਲਿਆਂ ਨੇ ਕੁੱਟਿਆ ਉਹਨਾਂ ਨੂੰ,
ਹਾਂਜੀ, ਬਿਹਾਰ ਵਾਲੇ, ਕਿਉਂਕਿ ਇਹਨਾਂ ਨੂੰ ਪਹਿਲੋਂ ਪੈਟਰੋਲਿੰਗ ਪਾਰਟੀ ਚੱਲਦੀ ਸੀ ਨਾ, ਪਹਿਲੋਂ ਕਦੀ ਬਿਹਾਰ ਵਾਲੇ ਉਹਨਾਂ ਨੂੰ ਕੁੱਟ ਕੇ ਭਜਾਉਂਦੇ ਸੀ, ਕਦੀ ਚਾਈਨਾ ਵਾਲੇ ਉਹਨਾਂ ਨੂੰ ਕੁੱਟ ਕੇ ਭਜਾਉਂਦੇ ਸੀ। ਤਾਂ ਬਿਹਾਰ ਵਾਲਿਆਂ ਨੂੰ ਚਲੋ ਮੰਨ ਲਓ ਉਹਨੇ ਚਾਈਨਾ ਵਾਲੇ ਕੁੱਟੇ, ਉਹ ਉਸ ਚੀਜ਼ ਦਾ ਫਾਇਦਾ ਉਠਾਉਂਦੇ ਆ ਵੀ ਹੁਣ ਸਾਡੇ ਕੋਲ ਫੌਜ ਥੋੜ੍ਹੀ ਜ਼ਿਆਦਾ ਹੈ ਤਾਂ ਹੁਣ ਇਹਨਾਂ ਨੂੰ ਅਸੀਂ ਕੁੱਟੀਏ।
ਹੁਣ ਮੌਕਾ ਮਿਲ ਗਿਆ, ਹੁਣ ਕਰ ਲਓ ਕੰਮ।
ਹਾਂਜੀ, ਅਤੇ ਉਹ ਜਿਹੜੇ ਪੰਜ ਛੇ ਬੰਦੇ ਉਹਨਾਂ ਨੇ ਕੈਪਚਰ ਕੀਤੇ, ਚਲੋ ਉਹਨਾਂ ਨੂੰ ਕੁੱਟਿਆ, ਅਤੇ ਜਦੋਂ ਉਹ ਉਹਨਾਂ ਜਿਹੜਾ 100-150 ਬੰਦਾ ਉਹਦਾ ਥੋੜ੍ਹਾ 40 ਕੁ ਮੀਟਰ ਪਿੱਛੇ ਖੜ੍ਹਾ ਸੀਗਾ, ਫਿਰ ਉਹਨਾਂ ਨੇ ਸਾਡੇ ਨੂੰ ਪੱਥਰ ਮਾਰਨੇ ਚਾਲੂ ਕਰਤੇ।
ਅੱਛਾ।
ਅਸੀਂ ਫਿਰ ਜਿਹੜੇ ਪੰਜ ਛੇ ਬੰਦੇ ਕੈਪਚਰ ਕੀਤੇ ਸੀ ਇੱਧਰੋਂ, ਅਸੀਂ ਇਹਨਾਂ ਨੂੰ ਛੱਡ ਕੇ ਅੱਗੇ ਵੱਧ ਗਏ।
ਹੂੰ ਹੂੰ
ਅੱਗੇ ਆ ਕੇ ਫਿਰ ਉਹਦਾ ਪਾਣੀ ਮਾਈਨਸ ਹੈਗਾ ਸੀ, 8-9 ਡਿਗਰੀ ਟੈਂਪਰੇਚਰ ਸੀਗਾ, ਸ਼ਾਮ ਦਾ ਟਾਈਮ ਸੀਗਾ, ਅੰਧੇਰਾ ਵੀ ਕਾਫੀ ਹੁੰਦਾ ਹੀ ਆਣ ਡੇ ਉਦੋਂ, ਸੂਰਜ ਛਿਪਣ ਡਿਆ ਸੀ, ਇੰਨਾ ਇੰਨਾ ਪਾਣੀ ਸੀ, ਜਾਣ ਲੱਗੇ ਸਾਡੇ ਇੰਨਾ ਇੰਨਾ ਪਾਣੀ ਸੀ, ਅਤੇ ਜਦੋਂ ਅਸੀਂ ਵਾਪਸ ਆਏ ਫਿਰ ਉਦੋਂ ਇੰਨਾ ਇੰਨਾ ਪਾਣੀ ਸੀਗਾ।
ਹੂੰ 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 ਮਤਲਬ ਉਹ ਪਾਣੀ ਬਰਫ਼ ਦਾ ਪਿਘਲਿਆ ਹੁੰਦਾ ਆ।
ਅਤੇ ਉਹ ਬਰਫ਼ ਦਾ ਪਿਘਲਿਆ ਪਾਣੀ, -8-9 ਡਿਗਰੀ ਟੈਂਪਰੇਚਰ ਸੀ।
ਅੱਛਾ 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 ਅੱਛਾ।
ਉੱਥੇ ਮੇਰੀ ਚਾਈਨਾ ਵਾਲੇ ਬੰਦੇ ਨਾਲ ਫਾਈਟ ਹੋਈ, ਉਹਨੇ ਮੈਨੂੰ ਕੀ ਮੈਂ ਕੀ ਉਹਨੂੰ ਫੜਨ, ਉਹਨੇ ਉਹਨਾਂ ਦੋ ਬੰਦੇ ਮੈਨੂੰ ਆ ਕੇ ਫੜ ਲਿਆ ਅਤੇ ਮੈਨੂੰ ਨਾਲੇ ਸੁੱਟਤਾ।
ਹੂੰ ਹੂੰ ਉਹ ਦੋ ਜਣੇ, ਤੁਸੀਂ ਇਕੱਲੇ ਸੀ?
ਮੈਂ ਇਕੱਲਾ ਹਾਂ।
ਹੂੰ
ਅਤੇ ਜਦੋਂ ਇੱਕ ਨੂੰ ਧੱਕਾ ਮਾਰਿਆ ਤਾਂ ਉਹ ਤਾਂ ਚਲੋ ਪਿੱਛੇ ਹਟ ਗਿਆ, ਉਹ ਦੂਜੇ ਨੂੰ ਮੈਂ ਉਹ ਮੇਰਾ ਭਾਰ ਉਹਦੇ ਉੱਤੇ ਡਿੱਗ ਪਿਆ, ਤਾਂ ਉਹ ਬੰਦਾ ਥੱਲੇ ਨੱਪਿਆ ਰਿਹਾ, ਉਹਦੇ ਵਿੱਚ ਉਹ ਬੰਦਾ ਡੈੱਡ ਹੋ ਗਿਆ ਉੱਥੇ ਹੀ।
ਹੂੰ ਹੂੰ ਹੂੰ
ਅਤੇ ਦੂਜਾ ਬੰਦਾ ਫਿਰ ਜਦੋਂ ਮੇਰੇ ਕੋਲ ਆਇਆ, ਫਿਰ ਉਹਨੂੰ ਵੀ ਮੈਂ ਇੱਦਾਂ ਹੀ, ਜੋ ਰੱਬ ਵੱਲੋਂ ਜਾਂ ਜੋਸ਼ ਆ ਗਿਆ, ਜਾਂ ਮੈਨੂੰ ਪਤਾ ਕਿ ਜਾਂ ਮੇਰੀ ਹੁਣ ਘਟੀ ਜਾਂ ਮੈਂ ਗਿਆ ਅਤੇ ਜਾਂ ਉਹ ਗਿਆ, ਬਸ ਉਹ ਬੰਦਾ ਉੱਥੇ ਦੋ ਬੰਦੇ ਡੈੱਡ ਕੀਤੇ ਮੈਂ।
ਹੂੰ ਹੂੰ ਜਦੋਂ ਦੋ ਬੰਦੇ ਤੁਹਾਡੇ ਸਾਹਮਣੇ ਖੜੇ ਸੀ, ਘੇਰੇ ਗਏ ਤੁਸੀਂ ਪਾਣੀ ਦੇ ਵਿੱਚ, ਮਨ 'ਚ ਕੀ ਚੱਲ ਰਿਹਾ ਸੀ ਅੱਜ ਵੀ ਅੱਜ?
ਹਾਂਜੀ ਹਾਂਜੀ ਹਾਂਜੀ। ਮਨ 'ਚ ਇਹ ਹੁਣ ਅੱਜ ਨਹੀਂ ਬਚਦੇ, ਬਸ ਗਏ ਹੁਣ ਇੱਥੇ।
ਹੂੰ
ਮੈਂ ਉਦੋਂ ਇਹੀ ਜੋਸ਼ ਜਾਂ ਤਾਂ ਉਹ ਲੜਾਈ ਦੇ ਵਿੱਚ ਇਹੀ ਚੀਜ਼ ਹੁੰਦੀ ਆ, ਕਦੀ ਵੀ ਕਿਸੇ ਨਾਲ ਆਪਾਂ ਲੜੀਏ ਜਾਂ ਕੁਛ ਕਰੀਏ, ਜੇ ਤਾਂ ਮੰਨ ਲਓ ਮੈਂ ਉਹ ਤੋਂ ਡਰ ਗਿਆ ਫਿਰ ਗਿਆ, ਅਤੇ ਜੇ ਸਮਝ ਲਾ ਕਿ ਹਾਂ ਮੈਂ ਜੇ ਕੁਛ ਨਾ ਕੁਛ ਤਾਂ ਕਰਾਂ, ਮੇਰੇ ਜਦੋਂ ਬੰਦਾ ਮਰਨ ਲੱਗਾ ਤਾਂ ਕੁਛ ਕਰਦਾ ਨਾ, ਉਹਦੇ 'ਚ ਐਟੋਮੈਟਿਕ ਹੀ ਤਾਕਤ ਜ਼ਿਆਦਾ ਆ ਜਾਂਦੀ ਆ।
ਹਾਂ ਹਾਂ, ਫਿਰ ਗਿਆ। ਮੋਟੀ ਜੀ ਗੱਲ ਵੀ ਮਰਦਾ ਕੀ ਨਹੀਂ ਕਰਦਾ,
ਹਾਂਜੀ ਹਾਂ, ਬਸ ਇਹ ਚੀਜ਼ ਮੇਰੇ ਨਾਲ ਹਕੀਕਤ ਹੋਈ ਆ।
ਹਕੀਕਤ ਹੋਈ।
ਹਾਂਜੀ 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 ਹਾਂਜੀ।
ਫਿਰ ਉਹ ਦੋਵਾਂ ਨੂੰ ਤੁਸੀਂ ਇਕੱਲਿਆਂ ਨੇ ਮਾਰਤਾ।
ਬਾਕੀ ਸਾਡੇ ਕੋਲ ਇਕੁਪਮੈਂਟ ਤੁਸੀਂ ਜਿੱਦਾਂ ਪਹਿਲਾਂ ਦੱਸਿਆ, ਇਕੁਪਮੈਂਟ ਸਾਡੇ ਕੋਲ ਕੁਛ ਨਹੀਂ, ਸਾਡੇ ਕੋਲ ਡੰਡੇ ਸੀਗੇ, ਉਹ ਡੰਡਿਆਂ 'ਤੇ ਤਾਰਾਂ ਵਲੇਟੀਆਂ ਸੀਗੀਆਂ, ਜਿੱਦਾਂ ਲੋਹੇ ਦੇ ਬੈਰਲ ਹੁੰਦੇ ਆ, ਉਹ ਢਾਲਾਂ ਬਣਾਈਆਂ ਉਹਨਾਂ ਨੂੰ ਕੱਟ ਕੇ, ਉਹਨਾਂ ਦੀਆਂ ਢਾਲਾਂ ਬਣਾਈਆਂ।
ਹੂੰ ਹਾਂ ਹਾਂ ਹਾਂ, ਵਾਹ।
ਅਤੇ ਚਾਈਨਾ ਦੇ ਵਾਲ ਤੇ ਕੋਲ ਤੇ ਜਿਹੜੀਆਂ ਸ਼ੀਲਡਾਂ ਵਾ, ਵੱਡੀਆਂ ਵੱਡੀਆਂ ਸ਼ੀਲਡਾਂ, ਉਹ ਜਿੱਥੇ ਅਸੀਂ ਪੱਥਰ ਹੀ ਮਾਰਦੇ ਉਹਨਾਂ 'ਤੇ, ਉਹ ਝੁੰਡ ਬਣਾ ਕੇ, ਤੁਸੀਂ ਪਿਕਚਰ ਦੇਖੀ ਹੋਊਗੀ 300 ਹਾਲੀਵੁੱਡ ਦੀ ਮੂਵੀ ਆ, ਉਹ ਸੇਮ ਚੀਜ਼ ਆ।
ਹੂੰ ਹੂੰ ਹਾਂ ਹਾਂ ਹਾਂ
ਉਹ ਅਸੀਂ ਉਹਨਾਂ ਦੇ ਪੱਥਰ ਮਾਰਦੇ, ਉਹ ਝੁੰਡ ਬਣਾ ਕੇ, ਭੇਡਾਂ ਝੁੰਡ ਨਹੀਂ ਹੁੰਦਾ, ਉੱਦਾਂ ਇਕੱਠੇ ਬਹਿ ਜਾਂਦੇ ਉੱਤੇ, ਜਿੰਨੇ ਮਰਜ਼ੀ ਉਹਨਾਂ ਪੱਥਰ ਮਾਰਦੇ ਰਹੋ, ਉਹ ਸਾਰੀਆਂ ਸ਼ੀਲਡਾਂ 'ਤੇ।
ਹਾਂ ਹਾਂ, ਉਹ ਜਿਹੜੀ ਸ਼ੀਲਡ ਜੀ ਅੱਗੇ ਕਰ ਦਿੰਦੇ ਹੋ।
ਹਾਂਜੀ ਹਾਂਜੀ, ਉਹ ਸ਼ੀਲਡਾਂ ਸਾਡੇ ਪੱਥਰ ਵੱਜਦੇ ਸੀ।
ਤੁਹਾਡੇ ਕੋਲ ਹੈ ਨਹੀਂ ਸੀ ਉਹ?
ਸਾਡੇ ਕੋਲ ਕੁਛ ਨਹੀਂ ਸੀ, ਸਾਡੇ ਕੋਲ ਸਿਰਫ ਕੁਛ ਬੰਦਿਆਂ ਦੇ 15-20 ਬੰਦਿਆਂ ਦੇ ਕੋਲ ਹੈਗੀ ਸੀ ਬਸ, ਉਹ ਵੀ ਪਲਾਸਟਿਕ ਦੀਆਂ ਟੁੱਟ ਗਈਆਂ।
ਹੂੰ ਤੁਹਾਡੇ ਕੋਲ ਡਾਂਗਾ ਸੋਟੇ ਵਾਲੇ ਹਥਿਆਰ ਸੀ, ਉਹਨਾਂ ਕੋਲ ਕਿਹੜੇ ਹਥਿਆਰ ਸੀਗੇ?
ਉਹਨਾਂ ਦੇ ਕੋਲ ਇਕੁਪਮੈਂਟ ਜੋ ਪਿੱਛੋਂ ਬਟਨ ਨੱਪਦੇ ਸੀ, ਅਗਲੇ ਬੰਨੇ ਤਿੰਨ ਕੰਡੇ ਜਿਹੇ ਬਣਦੇ ਸੀ, ਰਾੜ ਹੁੰਦੀ ਇੱਕ, ਉਹ ਜਿਹਦੇ ਵੀ ਧੌਣ ਧੂਣ ਕਿਤੇ ਵੱਜਦੀ, ਉਹ ਧੌਣ ਗਈ ਸਮਝ ਲਓ।
ਹੂੰ ਹੂੰ ਅੱਛਾ ਅੱਛਾ, ਉਹਨਾਂ ਕੋਲ ਬਟਨ ਨੱਪਿਆ, ਅੱਗੋਂ ਛੁਰੇ ਨਿਕਲਦੇ ਸੀ।
ਹਾਂਜੀ, ਸਾਡੀ ਰੈਜੀਮੈਂਟ ਨੇ ਲਾਈਵ ਕੈਪਚਰ ਵੀ ਕੀਤਾ ਉਹਨਾਂ ਕੋਲ, ਫੜਿਆ ਸਮਾਨ ਉਹਨਾਂ ਦੇ ਕੋਲ।
ਹੂੰ ਅੱਛਾ, ਕੀ ਗੱਲ ਉੱਥੇ ਮਤਲਬ ਵੀ ਹਥਿਆਰ ਦੂਜੇ ਜਿਹੜੇ ਆਧੁਨਿਕ ਹਥਿਆਰ ਹੈ ਜਿੱਦਾਂ ਰਾਈਫਲ ਵਗੈਰਾ, ਉਹ ਚਲਾਉਣ ਦੀ ਇਜਾਜ਼ਤ ਨਹੀਂ ਹੁੰਦੀ ਵੈਪਨ ਦੀ?
ਹਾਂਜੀ। ਵੈਪਨ ਨਹੀਂ, ਵੈਪਨ ਹੈਗੇ ਪਰ ਬਾਰਡਰ ਏਰੀਏ 'ਤੇ ਇਹ ਚੀਜ਼ ਨੂੰ ਅਲਾਊਡ ਨਹੀਂ ਹੈ।
ਅੱਛਾ।
ਆਪਾਂ ਗੋਲੀ ਨਹੀਂ ਚਲਾ ਸਕਦੇ।
ਗੋਲੀ ਨਹੀਂ ਚਲਾ ਸਕਦੇ ਜਿੰਨਾ ਚਿਰ ਕੋਈ ਵੱਡੀ ਜੰਗ ਦਾ ਐਲਾਨ ਨਹੀਂ ਹੁੰਦਾ, ਓਨਾ ਚਿਰ ਨਹੀਂ ਚਲਾ ਸਕਦੇ।
ਹਾਂਜੀ ਹਾਂਜੀ। ਨਾ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉੱਥੇ ਸਿਰਫ ਹੱਥ ਪਾਈ ਦੀ ਲੜਾਈ ਸੀ।
ਹੱਥੋਂ ਪਾਈ ਦੀ ਸਾਡੀ ਲੜਾਈ।
ਤੇ
ਲੜਾਈ ਵੀ ਸੋਚਿਆ ਨਹੀਂ ਕਿ ਲੜਾਈ ਵੀ ਤੱਕ ਗੱਲ ਪਹੁੰਚੂਗੀ, ਨੌਬਤ ਆਊਗੀ ਇਹ। ਅਸੀਂ ਤਾਂ ਸਿਰਫ ਸਾਡੀ ਤੇ ਇਹੋ ਹੀ ਸੀ ਉਹਨਾਂ ਨੂੰ ਉੱਥੋਂ ਭਜਾ ਦਈਏ।
ਹਾਂ ਹਾਂ।
ਉਹ ਤੋਂ ਬਾਅਦ ਵਿੱਚ ਜਦੋਂ ਚਾਈਨਾ ਵਾਲੇ ਵੀ ਨਹੀਂ ਮੰਨੇ ਤੇ ਆਪਣੇ ਵੀ ਨਹੀਂ ਮੰਨੇ, ਜਦੋਂ ਇੱਦਾਂ ਫਾਈਟ ਪੱਥਰ ਪੁੱਥਰ ਹੁੰਦੇ ਵੱਜਦੇ ਰਹੇ, ਫਿਰ ਜਦੋਂ ਉਹਨਾਂ ਦੀ ਫੌਜ ਉੱਧਰ ਪਿੱਛੋਂ ਜ਼ਿਆਦਾ ਆ ਗਈ, ਫਿਰ ਰਾਤ ਦਾ ਟਾਈਮ ਸੀ ਅਤੇ ਰਾਤ ਦੇ ਟਾਈਮ ਦੇ ਵਿੱਚ ਜ਼ਿਆਦਾ ਕੰਮ ਖਰਾਬ ਹੋ ਗਿਆ।
ਹੂੰ ਹੂੰ ਹੂੰ
ਅਤੇ ਆਪਣੀ ਫੌਜ ਨੇ ਵੀ ਚਲੋ ਦਿਲਬਦੀ ਕੀਤੀ। ਚਲੋ ਪਹਿਲਾਂ ਆਪਾਂ ਤਾਂ ਉਹਨਾਂ ਦੇ ਬੰਦੇ ਲੜ ਕੇ ਸ਼ਹੀਦ ਕੀਤੇ ਆ, ਅਤੇ ਜਦੋਂ ਸਵੇਰੇ ਉਹਨਾਂ ਨੇ ਕੁਛ ਬੰਦੇ ਸਾਡੇ ਕੈਪਚਰ ਹੋ ਗਏ ਸੀਗੇ, ਚਾਈਨਾ ਨੇ ਕੀਤੇ ਸੀਗੇ।
ਹੂੰ। ਅੱਛਾ, ਜੀ ਜੀ।
ਅਤੇ ਜਦੋਂ ਉਹਨਾਂ ਦੇਖਿਆ ਵੀ ਸਾਡੇ ਇੰਡੀਆ ਨੇ ਇੰਨੇ ਬੰਦੇ ਡੈੱਡ ਕੀਤੇ ਆ, ਤਾਂ ਫਿਰ ਉਹਨਾਂ ਨੇ ਸਾਡੇ ਜਿਹੜੇ ਬੰਦੇ ਸੀ ਉਹਨਾਂ ਨੇ ਫੜੇ, ਕੈਪਚਰ ਕੀਤੇ, ਫਿਰ ਉਹ ਫੜ ਕੇ ਸਾਡੇ ਬੰਦੇ ਉਹਨਾਂ ਨੇ ਸ਼ਹੀਦ ਕੀਤੇ।
ਹੂੰ। ਸ਼ਹਾਦਤਾਂ ਕਿੰਨੀਆਂ ਕੁ ਹੋਈਆਂ ਉਧਰ ਉਧਰ ਹੀ?
ਉਹਦੇ ਵਿੱਚ ਆਪਣੇ 20 ਜਵਾਨ ਸ਼ਹੀਦ ਹੋਏ ਆ, ਜਿਹਦੇ 'ਚ ਆਪਣੇ ਕਰਨਲ ਸੰਤੋਸ਼ ਬਾਬੂ 11 ਬਿਹਾਰ ਰੈਜੀਮੈਂਟ ਦੇ ਆ ਜੀ, ਅਤੇ ਬਾਕੀ ਮੇਰੀ ਰੈਜੀਮੈਂਟ ਦੇ ਵੀ ਦੋ ਜੀਸੀ ਸਾਹਿਬ ਸ਼ਹੀਦ ਹੋਏ ਆ ਜੀ।
ਅੱਛਾ। ਹੂੰ ਹੂੰ।
3 ਮੀਡੀਅਮ ਯੂਨਿਟ ਮੇਰੀ।
ਤੁਹਾਡੀ ਪੋਸਟ ਕਿਹੜੀ ਸੀ ਉੱਥੇ?
ਮੈਂ ਹੌਲਦਾਰ ਰੈਂਕ 'ਤੇ ਸੀ। ਹਾਂ, ਅਤੇ ਸਾਡੀ ਰੈਜੀਮੈਂਟ ਪਿਓਰ ਸਰਦਾਰਾਂ ਯੂਨਿਟ ਹੈ ਜੀ।
ਹੌਲਦਾਰ ਰੈਂਕ ਸੀ। ਹੂੰ।
ਹਾਂਜੀ।
ਬਾਅਦ 'ਚ ਤੁਹਾਨੂੰ ਵੀਰ ਚੱਕਰ।
ਅਤੇ ਮੈਂ ਤੁਹਾਨੂੰ ਇਹ ਵੀ ਚੀਜ਼ ਇੱਕ ਦੱਸਦਾ, ਸਾਡੀ ਉੱਥੇ ਜ਼ਿਆਦਾਤਰ ਇਹ ਲੜਾਈ ਇਨਫੈਂਟਰੀ ਵਾਲੇ ਹੀ ਲੜਦੇ ਆ।
ਜੀ ਜੀ ਜੀ। ਹੂੰ
ਸਾਡਾ ਇੱਕ RT ਦਾ ਗਰੁੱਪ ਆ, ਸਾਨੂੰ ਲੜਾਈ ਇਹੋ ਜਿਹੀ ਲੜਨ ਦਾ ਬਹੁਤ ਘੱਟ ਮੌਕਾ ਮਿਲਦਾ।
ਹੂੰ
ਉਹ ਸਾਡੀ ਕਿਸਮਤ ਹੈ, ਚਲੋ ਸਾਡੀ ਕਿਸਮਤ 'ਚ ਲੜਾਈ ਲਿਖੀ ਸੀ, ਅਸੀਂ ਲੜੀ ਉਹਨਾਂ ਨਾਲ।
ਹੂੰ
ਪਰ ਇਹ ਸਾਡੀ ਪਿਓਰ ਸਰਦਾਰਾਂ ਦੀ ਰੈਜੀਮੈਂਟ ਹੈ, ਅਤੇ ਉੱਥੇ ਇੱਕ ਕਰਨਲ ਸੀ, 81 ਫੀਲਡ ਰੈਜੀਮੈਂਟ ਦੇ ਕਰਨਲ ਸੀਗੇ।
ਹੂੰ ਹੂੰ ਹੂੰ
ਉਹਨਾਂ ਨੇ ਦੱਸਿਆ ਕਿ ਉੱਥੇ ਇੱਕ 3 ਮੀਡੀਅਮ ਰੈਜੀਮੈਂਟ ਪਿਓਰ ਸਰਦਾਰਾਂ ਦੀ ਆਈ ਹੈ, ਅਤੇ ਉਹ ਸਰਦਾਰਾਂ ਤੋਂ ਇਹ ਹਕੀਕਤ ਹੈ, ਇਹ ਚਾਈਨਾ ਵਾਲੇ ਥੋੜ੍ਹਾ ਜਿਹਾ ਖੌਫ ਖਾਂਦੇ, ਡਰਦੇ ਆ।
ਹੂੰ। ਸਰਦਾਰਾਂ ਤੋਂ ਖਾਂਦੇ ਆ।
ਹਾਂਜੀ ਹਾਂਜੀ।
ਹੂੰ
ਉਹਨਾਂ ਨੇ ਸਾਨੂੰ ਬਕਾਇਦਾ ਖਿਲਾਰ ਕੇ ਗਾਈਡੈਂਸ ਕੀਤਾ, ਦੱਸਿਆ ਵੀ ਤੁਸੀਂ ਪੱਗਾਂ ਬੰਨ੍ਹ ਕੇ ਜਾਇਓ ਅਤੇ ਤੁਹਾਨੂੰ ਪੱਗਾਂ ਤੋਂ ਥੋੜ੍ਹਾ ਚਾਈਨਾ ਵਾਲੇ ਥੋੜ੍ਹਾ ਡਰਦੇ ਆ।
ਹੂੰ
ਸਾਨੂੰ ਕੀ ਪਤਾ ਹੈ ਇਹਦੇ ਨੋਰਮਲ ਪੱਗ ਬੰਨ੍ਹਦੇ ਬੰਨ੍ਹਦੇ ਆਪਣੀ 'ਤੇ।
ਹੂੰ
ਅਤੇ ਸਾਨੂੰ ਜਦੋਂ ਉਹਨੇ ਆਹ ਗੱਲ ਕਹੀ ਕਰਨਲ 'ਤੇ ਸਾਨੂੰ ਥੋੜ੍ਹਾ ਹੋਰ ਹੌਸਲਾ ਦਿਲ ਵਧੀਆ ਅਸੀਂ ਜ਼ਿਆਦਾ ਕੀਤੀ।
ਹੂੰ
ਅਤੇ ਉੱਥੇ ਵੀ ਅਸੀਂ ਜੈਕਾਰੇ ਬੁਲਾਏ ਇੱਦਾਂ, ਅਤੇ ਥੋੜ੍ਹਾ ਸਾਨੂੰ ਲੱਗਾ ਕਿ ਹਾਂ ਚਾਈਨਾ ਵਾਲੇ ਸਾਡੇ ਤੋਂ ਥੋੜ੍ਹਾ ਜਿਹਾ ਡਰਦੇ ਆ।
ਹੂੰ।
ਅਤੇ ਬਾਅਦ ਵਿੱਚ ਸਾਨੂੰ ਉਹਨਾਂ ਨੇ ਜਦੋਂ ਆਹਮਣੇ ਸਾਹਮਣੇ ਦੋਨੋਂ 10 ਕੁ ਮੀਟਰ ਦਾ ਸਾਡਾ ਗੈਪ, ਚਾਈਨਾ ਵਾਲੇ ਦੂਜੀ ਸਾਈਡ 'ਤੇ, ਅਸੀਂ ਉਰਲੀ ਸਾਈਡ 'ਤੇ ਆ।
ਹਾਂ।
ਉੱਥੇ ਉਹਨਾਂ ਨੇ ਕਿਹਾ ਵੀ ਸਰਦਾਰ ਜੀ, ਸਰਦਾਰ ਜੀ ਅਖੇ ਸਾਨੂੰ ਬੁਲਾਉਂਦੇ ਸੀ ਚਾਈਨਾ ਵਾਲੇ।
ਸਰਦਾਰ ਜੀ ਕਹਿ ਕੇ ਬੁਲਾਉਂਦੇ ਸੀ।
ਹਿੰਦੀ ਵੀ ਬੋਲਦੇ ਉਹ।
ਵਾਹ ਵਾਹ, ਠੀਕ ਹੈ।
ਹਾਂਜੀ। ਉਹ ਤੋਂ ਸਾਨੂੰ ਪਤਾ ਲੱਗਦਾ ਵੀ ਇਹ ਪੱਗ ਦੀ ਅਹਿਮੀਅਤ ਕੀ ਹੈ।
ਪੱਗ ਦੀ ਅਹਿਮੀਅਤ ਕੀ ਹੈ।
ਇਹ ਕੋਈ ਮੈਂ ਉੱਦਾਂ ਇੱਕ ਤੁਹਾਡੇ ਕਮੈਂਟ ਵਾਸਤੇ ਜਾਂ ਉੱਦਾਂ ਨਹੀਂ ਮੈਂ ਕਹਿ ਰਿਹਾ, ਮੇਰੇ ਨਾਲ ਹਕੀਕਤ ਹੋਇਆ ਹੈ ਭਾਜੀ, ਮੈਂ ਤਾਂ ਦੱਸ ਰਿਹਾ, ਸਹੀ ਚੀਜ਼, ਉਹ ਰੀਅਲ ਚੀਜ਼ ਹੈ।
ਬਿਲਕੁਲ। ਮਤਲਬ ਦਸਤਾਰ ਨੂੰ ਵੇਖ ਕੇ ਅਗਲਾ ਇੱਕ ਵਾਰੀ ਕੰਬਦਾ ਜ਼ਰੂਰ ਆ।
ਹਾਂਜੀ ਹਾਂਜੀ।
ਇਹ ਦਰਸ਼ਕੋ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਇਹ ਪੱਗ ਨੇ ਸਾਨੂੰ ਬਚਾਇਆ ਵੀ, ਇਹ ਪੱਗ ਦੇ ਬੜੇ ਪੱਥਰ ਵੱਜੇ, ਰੋੜੇ ਵੱਜੇ, ਹੈਲਮਟ ਪਾਉਂਦੇ, ਪੱਗ ਦੀ ਸਾਡੀ ਉਹ ਵੀ ਬੜੀ ਸੇਫਟੀ ਹੈ ਜੀ।
ਹਾਂ ਹਾਂ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਬਹੁਤ ਵੱਡੀ ਮਾਣ ਵਾਲੀ ਗੱਲ ਭਾਈ ਨੇ ਦੱਸੀ ਹੈ ਵੀ ਦਸਤਾਰਧਾਰੀ ਨੂੰ ਦੇਖ ਕੇ ਪਹਿਲਾਂ ਹੀ ਅਗਲੇ ਦਾ ਹੌਸਲਾ ਜਿਹੜਾ ਵਾ ਉਹ ਪ੍ਰਸਤ ਹੋ ਜਾਂਦਾ ਹੈ। ਇੱਕ ਰਮਾਇਣ ਦਾ ਕਿਰਦਾਰ ਸੀ ਨਾ ਬਾਲੀ, ਬਾਲੀ ਨੂੰ ਵੇਖ ਕੇ ਕਹਿੰਦਾ ਵੀ ਅੱਧਾ ਜਿਹੜਾ ਜ਼ੋਰ ਸੀ ਅਗਲੇ ਦਾ ਉਹ ਬਾਲੀ ਦੇ ਵਿੱਚ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਸਰਦਾਰਾਂ ਦਾ ਵੀ ਇਸ ਤਰ੍ਹਾਂ ਦਾ ਹੀ ਕੁਛ। ਭਾਈ ਮੁੜ ਕੇ ਜਦੋਂ ਤੁਹਾਨੂੰ ਵੀਰ ਚੱਕਰ ਮਿਲਦਾ ਵਾ, ਇਹ ਕਦੋਂ ਮਿਲਦਾ ਫਿਰ? ਇਹ ਉਸੇ ਲੜਾਈ ਦਾ ਕਰਕੇ ਮਿਲਿਆ?
ਇਹ ਸਰ ਹਾਂਜੀ, ਮੈਨੂੰ ਇਹ ਅਵਾਰਡ ਮਿਲਿਆ 23 ਨਵੰਬਰ 2021 'ਚ ਮੈਨੂੰ ਮੇਰੇ ਸਾਲ ਬਾਅਦ ਕਰਨਲ ਰਾਮਨਾਥ ਕੋਵਿੰਦ ਤੋਂ ਮੈਨੂੰ ਅਵਾਰਡ ਮਿਲਿਆ ਜੀ। ਹਾਂਜੀ।
ਇਹ ਭਾਰਤ ਦੇ ਰਾਸ਼ਟਰਪਤੀ ਨੇ ਤੁਹਾਨੂੰ ਅਵਾਰਡ ਦੇ ਕੇ।
ਰਾਸ਼ਟਰਪਤੀ ਭਵਨ 'ਚ। ਹਾਂਜੀ, ਉੱਥੇ ਸਾਰੇ ਹੁੰਦੇ ਆ, ਉੱਥੇ ਜਨਰਲ ਬੈਠੇ ਹੁੰਦੇ ਆ, ਰਾਸ਼ਟਰਪਤੀ ਵੀ ਬੈਠੇ ਹੁੰਦੇ ਆ, ਫਿਰ ਪ੍ਰਧਾਨ ਮੰਤਰੀ ਸਾਰੇ ਬੈਠੇ ਹੁੰਦੇ ਉੱਥੇ।
ਹਾਂ ਹਾਂ ਹਾਂ। ਇਹ ਤੋਂ ਵੱਡੇ ਅਵਾਰਡ ਹੋਰ ਕਿੰਨੇ ਕੁ ਰਹਿੰਦੇ ਆ?
ਇਹ ਮੇਨ ਗਲੰਟੀਅਰ ਅਵਾਰਡ ਆ ਜੀ।
ਇਹ ਗਲੈਂਟਰੀ ਅਵਾਰਡ ਹੈ।
ਹਾਂਜੀ, ਇਹ 6 ਟੋਟਲ ਗਲੰਟੀਅਰ ਅਵਾਰਡ ਹੁੰਦੇ ਆ।
ਹੂੰ।
ਇਹ ਜਿਹੜਾ ਯੁੱਧ ਕਾਲ ਦੇ ਵਿੱਚ ਹੁੰਦਾ ਵਾ, ਪਰਮਵੀਰ ਚੱਕਰ, ਮਹਾਂਵੀਰ ਚੱਕਰ, ਫਿਰ ਵੀਰ ਚੱਕਰ, ਮੈਨੂੰ ਵੀਰ ਚੱਕਰ ਮਿਲਿਆ ਜੀ।
ਹਾਂ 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 ਹਾਂ।
ਅਤੇ ਉਹ ਜਿਹੜਾ ਸ਼ਾਂਤੀ ਕਾਲ ਜਿਹੜਾ ਇੰਡੀਆ ਵਿੱਚ ਕਿਸੇ ਨਾਲ ਆਪਾਂ ਮਿਲੀਟੈਂਟ ਨਾਲ ਕੁਛ ਹੁੰਦਾ, ਉਹ 'ਚ ਹੁੰਦਾ ਅਸ਼ੋਕ ਚੱਕਰ, ਕੀਰਤ ਚੱਕਰ ਅਤੇ ਸੂਰਿਆ ਚੱਕਰ।
ਹੂੰ ਹੂੰ। ਟੋਟਲ ਕਿੰਨੇ ਬੰਦਿਆਂ ਨੂੰ ਮਿਲੇ ਇਹ?
ਇਹ 6 ਗਲੰਟੀ ਇਹ ਸਾਨੂੰ ਟੋਟਲ ਉਸ ਲੜਾਈ ਦੇ ਵਿੱਚ 2020 'ਚ ਚਾਈਨਾ ਨਾਲ ਸਾਡੀ ਲੜਾਈ, ਉਹ 'ਚ 6 ਬੰਦਿਆਂ ਨੂੰ ਗੈਲੰਟਰੀ ਅਵਾਰਡ ਮਿਲੇ ਆ, ਜਿਨ੍ਹਾਂ 'ਚੋਂ 5 ਸ਼ਹੀਦ ਹੋਏ ਆ ਅਤੇ ਮੈਨੂੰ ਜੀਂਦੇ ਨੂੰ ਇਹ ਅਵਾਰਡ ਮਿਲਿਆ ਜੀ।
ਅੱਛਾ, ਤੁਸੀਂ ਇਕੱਲੇ ਹੋ ਜਿਹਨਾਂ ਨੂੰ ਜੀਂਦਿਆਂ ਨੂੰ ਮਿਲਿਆ, ਬਾਕੀਆਂ ਨੂੰ ਸ਼ਹਾਦਤ ਤੇ ਮਿਲਿਆ?
ਹਾਂਜੀ ਹਾਂਜੀ, ਬਾਕੀਆਂ ਸ਼ਹਾਦਤ ਮਿਲੀ।
ਮਾਝੇ ਦੇ ਵਿੱਚ ਤੁਸੀਂ ਇਕੱਲੇ ਹੋ ਕਿ ਹੋਰ ਵੀ ਹੈਗੇ ਬੰਦੇ?
ਮਾਝੇ ਦੇ ਵਿੱਚੋਂ ਆਪਣਾ, ਮਾਝੇ ਵਿੱਚੋਂ ਮੈਂ ਇਕੱਲਾ ਹੀ ਹਾਂ।
ਹਾਂ।
ਬਾਕੀ ਪੰਜਾਬ 'ਚ ਆਪਣਾ ਗੁਰਤੇਜ ਮੁੰਡਾ ਜਿਹੜਾ ਲੁਧਿਆਣੇ ਵਾਲੀ ਸਾਈਡ ਤੋਂ 3 ਪੰਜਾਬ ਦਾ ਗੁਰਤੇਜ ਮੁੰਡਾ ਸੀ ਜਿਹੜਾ, ਉਹਨੂੰ ਸ਼ਹੀਦੀ ਉਪਰੰਤ ਮਿਲਿਆ ਵੀਰ ਚੱਕਰ ਅਵਾਰਡ।
ਅੱਛਾ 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 ਅੱਛਾ। ਅੱਜ ਕੱਲ੍ਹ ਹੁਣ ਤੁਸੀਂ ਕੀ ਸੇਵਾਵਾਂ ਨਿਭਾ ਰਹੇ ਹੋ? ਹੁਣ ਰਿਟਾਇਰਮੈਂਟ ਤੇ ਹੋ ਤੇ ਕੀ ਸੇਵਾਵਾਂ ਨਿਭਾ ਰਹੇ ਹੋ?
ਮੈਂ ਸਾਰਾ ਤੁਸੀਂ ਦੇਖ ਹੀ ਰਹੇ ਹੋ, ਮੈਂ ਸਕੂਲ ਵਿੱਚ ਸਿਕਿਉਰਿਟੀ ਗਾਰਡ ਜੋਬ ਕਰਦਾ ਅਤੇ ਮੈਨੂੰ ਇਹ ਜੋਬ ਆਪਣੇ ਆਪ ਨੂੰ ਮੈਨੂੰ ਫਖਰ ਹੈ, ਮਾਣ ਹੈ ਕਿ ਚਲੋ ਮੈਨੂੰ ਇਹ ਜੋਬ ਮੈਂ ਕਰਨ ਡਿਆ ਵਾਂ।
ਹਾਂ,
ਪਰ ਕਈ ਮੈਨੂੰ ਲੋਕ ਕਹਿੰਦੇ ਵੀ ਇਹ ਤੂੰ ਇੱਕ ਨੋਰਮਲ ਜੀ ਸਿਕਿਉਰਿਟੀ ਗਾਰਡ ਦੀ ਤੂੰ ਜੋਬ ਕਰਨ ਡਿਆ।
ਮੇਰਾ ਅਗਲਾ ਸਵਾਲ ਵੀ ਇਹੋ ਵੀ ਸਿਕਿਉਰਿਟੀ ਗਾਰਡ ਤੁਸੀਂ ਕਰ ਰਹੇ ਹੋ ਹਨਾ, ਤੇ ਕਦੀ ਮਨ ਚ ਆਈ ਨਹੀਂ ਵੀ ਐਡਾ ਵੱਡਾ ਸਾਨੂੰ ਮਾਨ ਸਨਮਾਨ ਮਿਲਿਆ, ਕੋਈ ਵੱਡੀ ਨੌਕਰੀ ਮਿਲਣੀ ਚਾਹੀਦੀ?
ਹਾਂਜੀ ਹਾਂਜੀ। ਨਹੀਂ ਸਰ, ਮੇਰੇ ਮਨ 'ਚ ਇਹ ਕਦੀ ਆਇਆ ਨਹੀਂ, ਪਰ ਲੋਕਾਂ ਦੇ ਮਨ 'ਚ ਬੜੀ ਵਾਰ ਆਇਆ ਕਿ ਤੂੰ ਯਾਰ ਸਿਕਿਉਰਿਟੀ ਗਾਰਡ ਜੋਬ ਕਰਨ ਡਿਆ ਵਾ ਅਤੇ ਤੈਨੂੰ ਹੋਰ ਕੋਈ ਤੈਨੂੰ ਜੋਬ ਤੂੰ ਅਪਰੋਚ ਕਰਦਾ।
ਹੂੰ। ਬਿਲਕੁਲ ਬਿਲਕੁਲ।
ਪਰ ਮੈਂ ਕੀਤੀ ਸੀ ਪੁਲਿਸ ਵਿੱਚ ਜੋਬ ਅਪਰੋਚ ਕੀਤੀ, ਪਰ ਮੈਨੂੰ ਨਹੀਂ ਮਿਲੀ। ਪਰ ਬਾਅਦ ਵਿੱਚ ਮੈਨੂੰ ਇਸ ਪਾਸੇ ਸਿਕਿਉਰਿਟੀ ਗਾਰਡ ਵਾਲੇ ਪਾਸੇ ਪਾਸੇ ਮੈਂ ਆਇਆ।
ਹੂੰ
ਇੱਥੇ ਵੀ ਆ ਕੇ ਫਿਰ ਬੱਚਿਆਂ ਨੂੰ ਮੈਂ ਗਾਈਡੈਂਸ ਕਰਦਾ ਵਾਂ, ਉਹਨਾਂ ਨੂੰ ਪ੍ਰੇਰਿਤ ਕਰਦਾ ਭਰਤੀ ਹੋਣ ਵਾਸਤੇ, ਕਿਉਂਕਿ ਜ਼ਿਆਦਾਤਰ ਸਰਕਾਰੀ ਸਕੂਲ ਦੇ ਬੱਚੇ ਹੀ ਆਰਮੀ ਨੂੰ ਜੁਆਇਨ ਕਰਦੇ ਆ।
ਹੂੰ। ਬਿਲਕੁਲ ਬਿਲਕੁਲ।
ਆਰਮੀ ਹੋ ਗਿਆ, ਪੁਲਿਸ ਹੋ ਗਿਆ, CRP ਹੋ ਗਈ, BSF ਹੋ ਗਈ, ਇਹ ਨੋਰਮਲ ਘਰਾਂ ਦੇ ਬੱਚੇ ਭਾਜੀ ਜਾਂਦੇ ਆ ਜੀ।
ਬਿਲਕੁਲ ਸਹੀ ਗੱਲ ਆ।
ਬਾਕੀ ਜਿਹੜੇ ਤਗੜੇ ਲੋਕ ਉਹ ਤਾਂ ਜਾਂਦੇ ਆ ਜਾਂ ਬਾਹਰ ਜਾਂਦੇ ਆ ਜੀ ਅਤੇ ਜਾਂ ਹੋਰ ਕੋਈ ਪ੍ਰਾਈਵੇਟ ਜੋਬ ਕਰਦੇ, ਪਰ ਇਹ ਆਪਣੇ ਨੋਰਮਲ ਵਰਗ ਵਾਲੇ ਬੱਚੇ ਆ, ਮੀਡੀਅਮ ਵਰਗ ਵਾਲੇ ਬੱਚੇ, ਇਹ ਸਾਰੇ ਆਰਮੀ ਵਾਲੇ ਪਾਸੇ ਹੋਈ ਜਾਂਦੇ ਆ।
ਜੀ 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 ਜੀ। ਅੱਜ ਜਦੋਂ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਦਿੰਦੇ ਹੋ ਹਨਾ, ਤੇ ਬੱਚਿਆਂ ਨੂੰ ਆਪਣੀ ਗਾਥਾ ਵੀ ਸੁਣਾਉਂਦੇ ਹੋਵੋਗੇ ਵੀ ਇਸ ਤਰ੍ਹਾਂ ਹੀ ਕੀਤਾ, ਉਹ ਬੱਚੇ ਕਿੰਨੇ ਖੁਸ਼ ਹੁੰਦੇ ਤੇ ਤੁਹਾਡੇ ਤੋਂ ਕੀ ਉਹ ਸਿੱਖਿਆ ਲੈਣ ਦੀ ਕੋਸ਼ਿਸ਼ ਕਰਦੇ ਆ ਕੁਛ?
ਹਾਂਜੀ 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 ਹਾਂਜੀ। ਬਹੁਤ ਸਾਨੂੰ ਆ ਕੇ ਇੱਥੇ ਕਹਿੰਦੇ ਸਰ ਸਾਨੂੰ ਵੀ ਦਿਓ ਟ੍ਰੇਨਿੰਗ, ਸਾਨੂੰ ਦੌੜ ਲਾਓ, ਅਸੀਂ ਆਰਮੀ 'ਚ ਜਾਣਾ।
ਹੂੰ।
ਸਾਨੂੰ ਕਈ ਮੈਨੂੰ ਬੱਚੇ ਕਹਿੰਦੇ ਸਾਨੂੰ ਸਰ ਇਹੋ ਜਿਹਾ ਅਵਾਰਡ ਸਾਨੂੰ ਵੀ ਕਦੀ ਮਿਲੂਗਾ?
ਹਾਂ।
ਮੈਂ ਕਿਹਾ ਬੇਟਾ ਇਹ ਅਵਾਰਡ ਲੈਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ।
ਹੂੰ
ਆਪਣੇ ਸਕੂਲ ਦੇ ਵਿੱਚ ਡਿਸਪਲਿਨ ਸਹੀ ਰੱਖੋ, ਆਪਣੇ ਮਾਂ ਪਿਓ ਦਾ ਆਦਰ ਮੰਨੋ, ਉਸ ਤੋਂ ਬਾਅਦ ਆਪਣੇ ਗਰਾਊਂਡ ਨਾਲ ਜੁੜੋ, ਮਿਹਨਤ ਕਰੋ, ਤਾਂ ਫਿਰ ਅੱਗੇ ਜਾ ਕੇ ਇਹ ਚੀਜ਼ ਬਾਰੇ ਆਪਾਂ ਸੋਚਣਾ।
ਹੂੰ। ਬਿਲਕੁਲ। ਹੂੰ ਹੂੰ।
ਹਾਂਜੀ
ਤੇ ਆਪਣੇ ਪਿੰਡ ਦੇ ਵਿੱਚ ਹੀ ਮੈਂ ਸੁਣਿਆ ਵੀ ਤੁਸੀਂ ਥੋੜ੍ਹਾ ਥੋੜ੍ਹਾ ਕਰ ਰਹੇ ਹੋ, ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆ ਰਹੇ
ਹਾਂਜੀ। ਮੈਂ ਪਿੰਡ ਵੀ ਹੁਣ ਮੰਨ ਲਓ ਸ਼ਾਮ ਨੂੰ ਜਦੋਂ ਛੁੱਟੀ ਹੋਣੀ ਆ, ਸ਼ਾਮ ਨੂੰ ਬਸ ਪਾਣੀ ਪੀਣਾ ਜਾ ਕੇ, ਉਸ ਤੋਂ ਬਾਅਦ ਫਿਰ ਮੇਰਾ ਇਹੀ ਡੇਲੀ ਰੂਟੀਨ, ਮੈਂ ਜਾਂ ਫਿਰ ਗਰਾਊਂਡ ਵਿੱਚ ਬੱਚਿਆਂ ਨੂੰ ਲੈ ਜਾਂਦਾ।
ਹੋ। ਹੂੰ ਹੂੰ। ਕੋਈ ਮੈਸੇਜ ਦੇਣਾ ਚਾਹੋਗੇ ਆਉਣ ਵਾਲੀ ਨਵੀਂ ਪੀੜ੍ਹੀ ਨੂੰ?
ਮੈਂ ਆਉਣ ਵਾਲੀ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਪੰਜਾਬ ਵੱਲ ਧਿਆਨ ਦਿਓ, ਪੰਜਾਬ ਆਪਣਾ ਕਿਹੜੇ ਪਾਸੇ ਜਾ ਰਿਹਾ ਵਾ। ਇਹਨੂੰ ਆਪਾਂ ਚੰਗੀ ਸੇਧ ਦਈਏ। ਇਹ ਜਿਹੜੀ ਨੌਜਵਾਨ ਪੀੜ੍ਹੀ ਉਹ ਪੰਜਾਬ ਪੀੜ੍ਹੀ, ਨੌਜਵਾਨ ਪੀੜ੍ਹੀ ਦੇ ਨਾਲ ਹੀ ਆ। ਇਹਨੂੰ ਆਪਾਂ ਚੰਗੀ ਸੇਧ ਦੇਵਾਂਗੇ ਤੇ ਇਹਨੂੰ ਚੰਗੇ ਪਾਸੇ ਆਪਾਂ ਖੜੀਏ। ਇਹਨੂੰ ਮਿਹਨਤ ਕਰੋ, ਗਰਾਊਂਡ ਨਾਲ ਜੁੜੋ, ਹਾਰਡ ਵਰਕ ਕਰੋ। ਹਾਰਡ ਵਰਕ ਜਿੰਨਾ ਆਪਾਂ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਬੈਨੀਫਿਟ ਆ। ਆਪਾਂ ਕੱਲ੍ਹ ਫੋਰਨ ਵੀ ਕਿਤੇ ਜਾਵਾਂਗੇ, ਕਿਸੇ ਹੋਰ ਪਾਸੇ ਜਾਵਾਂਗੇ, ਜੇ ਆਪਣਾ ਫਿਜ਼ੀਕਲ ਫਿੱਟ ਹੈ, ਆਪਾਂ ਜ਼ਿੰਦਗੀ ਦੇ ਕਿਸੇ ਮੋੜ 'ਤੇ ਆਪਾਂ ਲੜਾਈ ਲੜ ਸਕਦੇ ਹਾਂ।
ਸਰ, ਇੱਕ ਸਵਾਲ ਰਹਿ ਗਿਆ, ਮੈਂ ਇੱਕ ਛੋਟਾ ਜਿਹਾ ਕਹਾਂਗਾ ਵੀ 30 ਕੁ ਸੈਕਿੰਡ 'ਚ ਮੁਕਾ ਦਿਓ ਵੀ ਤੁਹਾਡੇ ਮਨ 'ਚ ਇਹ ਗੱਲ ਰੋਸ ਨਹੀਂ ਆਈ ਵੀ ਸਰਕਾਰ ਪ੍ਰਤੀ ਵੀ ਯਾਰ ਮੈਨੂੰ ਕੋਈ ਵੱਡੀ ਔਰ ਨੌਕਰੀ ਮਿਲਣੀ ਚਾਹੀਦੀ ਸੀ, ਤੇ ਤੁਸੀਂ ਕਿਹਾ ਵੀ ਅਪਰੋਚ ਵੀ ਕੀਤਾ ਪਰ ਨਹੀਂ ਮਿਲੀ, ਕੋਈ ਰੋਸ ਹੈਗਾ ਮਨ 'ਚ?
ਹਾਂਜੀ, ਰੋਸ ਤੇ ਚਲੋ ਹੁੰਦਾ ਹੀ ਹਰ ਇੱਕ ਨੂੰ। ਸਟਾਰਟਿੰਗ ਵਿੱਚ ਜਦੋਂ ਮੈਨੂੰ ਅਵਾਰਡ ਮਿਲਿਆ ਸੀ, ਬੜੇ ਹਰ ਇੱਕ ਕਹਿੰਦਾ ਕਿ ਯਾਰ ਤੇਰਾ ਐਡਾ ਵੱਡਾ ਅਵਾਰਡ ਆ, ਤੈਨੂੰ ਜੋਬ, ਤੂੰ ਜਾ ਇਸ ਪਾਸੇ ਜਾ, ਇਸ ਪਾਸੇ ਜਾ। ਆਰਮੀ 'ਚ ਮੈਨੂੰ ਕਹਿੰਦੇ ਤੈਨੂੰ ਤੇ ਜਾ ਕੇ ਤੂੰ ਹੁਣ ਫੌਜ 'ਚ ਰਿਟਾਇਰਮੈਂਟ ਚੱਲਿਆ ਘਰ ਤੇ ਤੈਨੂੰ ਹੁਣ ਜਾਂਦੇ ਤੈਨੂੰ ਕੋਈ ਨਾ ਕੋਈ ਸਰਕਾਰੀ ਜੋਬ ਮਿਲ ਜਾਣੀ ਆ, ਕੋਈ ਨਾ ਕੋਈ ਚੀਜ਼ ਤੈਨੂੰ ਪੱਕਾ ਮਿਲਣੀ ਆ।
ਬਿਲਕੁਲ।
ਉਦੋਂ ਮੇਰੇ ਮਨ 'ਚ ਥੋੜ੍ਹਾ ਖਿਆਲ ਹੈਗਾ ਸੀ, ਯਾਰ ਮੈਨੂੰ ਮਿਲਿਆ ਨਹੀਂ, ਨਾ ਮੈਨੂੰ ਕਿਸੇ ਨੇ ਪੁੱਛਿਆ ਵਾ। ਪਰ ਜਦੋਂ ਮੈਂ ਆਹ ਬੱਚਿਆਂ ਨੂੰ ਦੇਖਦਾ ਵਾਂ, ਸਕੂਲ ਵਿੱਚ ਜੋਬ ਕਰਦਾ ਵਾਂ, ਮੇਰੀ ਇਹ ਸਾਰੀ ਜਿਹੜੀ ਪਰੇਸ਼ਾਨੀ ਖਤਮ ਹੋ ਗਈ ਹੁਣ।
ਕੀ ਕਾਰਨ, ਤੁਹਾਨੂੰ ਕਿਉਂ ਨਹੀਂ ਪੁੱਛਿਆ ਗਿਆ ਬਾਅਦ 'ਚ?
ਬਸ ਇਹ ਸਰਕਾਰਾਂ ਹੀ, ਤੁਹਾਨੂੰ ਪਤਾ ਹੀ, ਜਦੋਂ ਕੋਈ ਜੀਂਦਾ ਬੰਦਾ ਵਾ ਉਹਨੂੰ ਥੋੜ੍ਹਾ ਘੱਟ ਉਹਦੀ ਵੈਲਿਊ ਆ।
ਕੋਈ ਸਰਕਾਰ ਨੂੰ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਇਹੀ ਆ ਕਿ ਚਲੋ ਕੋਈ ਬੰਦਾ ਸ਼ਹੀਦ ਤੇ ਹੁੰਦੇ ਆ, ਚਲੋ ਉਹਨਾਂ ਨੂੰ ਸਰਕਾਰਾਂ ਪੁੱਛਦੀਆਂ, ਉਹ ਕੁਛ ਟਾਈਮ ਵਾਸਤੇ ਪੁੱਛਦੀਆਂ ਵਾ, ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਨਹੀਂ ਪੁੱਛਦੇ। ਤੇ ਜੀਂਦੇ ਬੰਦੇ ਨੂੰ ਲਾਈਫ ਤੇ ਬਹੁਤ ਘੱਟ, ਜਾਂ ਤਾਂ ਤੁਹਾਡਾ ਮੀਡੀਆ ਵਾ ਥੋੜ੍ਹਾ ਬਹੁਤਾ ਸਾਡੇ ਆ ਕੇ ਸਾਡੇ ਵੱਲ ਆਉਂਦਾ, ਸਾਡੀ ਖਬਰ ਲੈਂਦਾ ਵਾ। ਬਾਕੀ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਅੱਜ ਤੱਕ ਸਾਡੀ ਕਿਸੇ ਨੇ ਖਬਰਸਾਰ ਨਹੀਂ ਲਈ।
ਚਲੋ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਦੋਸਤੋ, ਭਾਈ ਸਾਹਿਬ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਹੇ ਨੇ, ਐਡਾ ਵੱਡਾ ਅਵਾਰਡ ਲੈ ਕੇ ਵੀ ਮਨ 'ਚ ਰੋਸ ਕੋਈ ਨਹੀਂਗਾ। ਫਿਰ ਵੀ ਸਰਕਾਰਾਂ ਨੂੰ ਇੱਕ ਮੈਂ ਆਪਣੇ ਵੱਲੋਂ ਕਹਿਣਾ, ਭਾਈ ਸਾਹਿਬ ਨੇ ਕੋਈ ਰੋਸ ਨਹੀਂ ਕੀਤਾ ਸਰਕਾਰ ਪ੍ਰਤੀ, ਮੈਂ ਕਹਿਣਾ ਚਾਹੂੰਗਾ ਕਿ ਐਡੇ ਵੱਡੇ ਅਵਾਰਡ ਲੈ ਕੇ ਵੀ ਜੇ ਅਸੀਂ ਸਿਕਿਉਰਿਟੀ ਗਾਰਡ ਹੀ ਲੱਗਣਾ ਸੀ, ਇਹਨਾਂ ਵੱਲੋਂ ਕੋਈ ਰੋਸ ਨਹੀਂ, ਕਿਉਂਕਿ ਅੱਜ ਵੀ ਬੱਚਿਆਂ ਦੇ ਵਿੱਚ ਖੁਸ਼ ਨੇ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਫੌਜੀ ਵੀਰਾਂ ਵੱਲੇ ਧਿਆਨ ਦਿਓ ਜਿਹੜੇ ਦੇਸ਼ ਦੀ ਰੱਖਿਆ ਵਾਸਤੇ ਆਪਣੀ ਜਿੰਦ ਜਾਨ ਤਲੀ ਤੇ ਰੱਖ ਕੇ ਬੈਠੇ ਨੇ। ਇੱਕ ਪਿੱਛੇ ਜਿਹੇ ਗਾਣਾ ਵੀ ਚੱਲਿਆ ਸੀ ਕਿ ਬਾਰਡਰ ਤੋਂ ਪੱਗਾਂ ਵਾਲੇ ਹਟਾ ਕੇ ਤਾਂ ਵੇਖ। ਇਹ ਪੱਗਾਂ ਵਾਲਿਆਂ ਦੀ ਬਦੌਲਤ ਹੈ ਕਿ ਅੱਜ ਸਾਡਾ ਭਾਰਤ ਦੇਸ਼ ਜਿਹੜਾ ਵਾ ਉਹ ਸੁਰੱਖਿਅਤ ਹੈ। ਦਸਤਾਰ ਦਾ ਮਾਣ ਜਿਹੜਾ ਵਾ ਦੇਸ਼ਾਂ ਵਿਦੇਸ਼ਾਂ ਵਿੱਚ ਹੈ। ਸੋ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਸਾਡੇ ਫੌਜੀ ਨੌਜਵਾਨ ਜਿਹੜੇ ਇਸ ਤਰ੍ਹਾਂ ਜਦੋਂ ਰਿਟਾਇਰ ਹੋ ਕੇ ਆਉਂਦੇ ਆ, ਉਹਨਾਂ ਵੱਲੇ ਵੀ ਧਿਆਨ ਦਿੱਤਾ ਜਾਵੇ। ਸੋ ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਸਾਡੀ ਨੌਜਵਾਨ ਪੀੜ੍ਹੀ ਤੱਕ ਜਾਵੇ ਇਹ ਗੱਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਉਹ ਦੇਸ਼ ਦੀ ਰੱਖਿਆ ਵਾਸਤੇ ਆਪਣਾ ਆਪ ਕੁਰਬਾਨ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।